ਜਦੋਂ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਇਹ ਸੋਚ ਲੈਣਾ ਕਿ ਇਹ ਦੀਨਾਨਗਰ ਨਹੀਂ ਹੈ, ਇਹ ਜੰਗਲ ਹੈ। ਅਸੀਂ ਜੰਗਲ ਦੇ ਵਿੱਚ ਖੜੇ ਆ ਔਰ ਜੰਗਲ ਜਿਹੜਾ ਵਾ ਉਹ ਤੁਸੀਂ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਤਸਵੀਰਾਂ ਸ਼ੇਅਰ ਕੀਤੀਆਂ ਜਾਣ ਔਰ ਇਹ ਦੂਸਰੀ ਤਰਫ, ਇਸ ਤਰਫ ਵੀ ਇਹ ਤਸਵੀਰਾਂ ਵੀ ਵਿਖਾਈਆਂ ਜਾਣ। ਲੋਕਾਂ ਨੇ ਬਹੁਤ ਸਾਰਾ ਪੈਸਾ ਲਗਾਇਆ, ਬਹੁਤ ਸੋਹਣੇ ਸੋਹਣੇ ਘਰ ਬਣਾਏ ਨੇ ਔਰ ਆਸ਼ੀਆਨਾ ਬਣਾਉਣ ਵਾਸਤੇ ਆਪਣੀ ਜੋ ਵੀ ਜ਼ਿੰਦਗੀ ਦੀ ਮਿਹਨਤ ਹੈ ਸਾਰੀ ਲਗਾ ਦਿੱਤੀ ਆ, ਲੇਕਿਨ ਦੀਨਾਨਗਰ ਨੇ ਕੀ ਦਿੱਤਾ ਇਹਨੂੰ? ਦੀਨਾਨਗਰ ਦੀਆਂ ਸਰਕਾਰਾਂ ਨੇ ਕੀ ਦਿੱਤਾ? ਔਰ ਦੀਨਾਨਗਰ ਦੇ ਜੇ ਗੱਲ ਕਰੀਏ ਤਾਂ ਸੰਬੰਧਿਤ ਮਹਿਕਮਿਆਂ ਨੇ ਕੀ ਦਿੱਤਾ? ਆਹ ਵੇਖ ਸਕਦੇ ਹੋ, ਚਾਰੋਂ ਤਰਫ ਜਿਹੜੇ ਆ ਉਹ ਜੰਗਲ ਹੀ ਜੰਗਲ ਹੈ। ਔਰ ਇੱਕ ਤਰਫ ਦੱਸ ਦਈਏ ਕਿ ਕੂੜੇ ਦੇ ਢੇਰ, ਇਹ ਐਂਟਰੀ ਹੈ ਇਹਨਾਂ ਘਰਾਂ ਦੀ, ਇਹ ਗਲੀਆਂ ਦੀ ਐਂਟਰੀ ਆ ਔਰ ਕੂੜੇ ਦੇ ਢੇਰ ਲੱਗੇ ਹੋਏ ਨੇ। ਔਰ ਜੇ ਗੱਲ ਕਰੀਏ ਤਾਂ ਆਹ ਵੇਖ ਸਕਦੇ ਹੋ, ਆਹ ਤਸਵੀਰਾਂ ਤੁਸੀਂ ਵੇਖੋ ਕਿ ਕਿੰਨੇ ਘਰ ਜਿਹੜੇ ਲੋਕਾਂ ਨੇ ਬਣਾਏ ਨੇ, ਅਲੀਸ਼ਾਨ ਘਰ ਨੇ, ਚੁਬਾਰੇ ਨੇ ਔਰ ਬੜੀਆਂ ਬਿਲਡਿੰਗਾਂ।